ਜੇ ਦੁਆ ਆ ਤੇ ਤੁਸੀਂ ਨਹੀਂ ਕਰਦੇ ਤੇ ਤੁਸੀਂ ਸਾਡੇ ਲਈ ਸਾਰਿਆਂ ਲਈ ਕੀਤੀ ਜਾਂਦੀ ਆ। ਤੋ ਅਸੀਂ ਕਦੇ ਵੀ ਯਿਸੂ ਮਸੀਹ ਦੇ ਨਾਂ 'ਚ ਕਿੰਤੂ ਪਰੰਤੂ ਨਹੀਂ ਕਰਨੀ ਕਿ ਸਾਨੂੰ ਆਹ ਨਹੀਂ ਮਿਲਿਆ, ਇਦਾਂ ਨਹੀਂ ਮਿਲਿਆ। ਤੋ ਸਭ ਤੋਂ ਜ਼ਰੂਰੀ ਆ ਕਿ ਆਪਣਾ ਮਨ ਇਦਾਂ ਦਾ ਬਣਾ ਕੇ ਆਉਣਾ ਕਿ ਬਰਕਤ ਪਾ ਕੇ ਆਉਣੀ ਆ। ਟੋਟਲ ਟੂ ਨਹੀਂ ਕਰਨਾ ਕਦੇ ਵੀ। ਹਾਲੇਲੂਇਆ। ਟੋਟਲ ਟੂ ਬੰਦਗੀ ਕਰ, ਮਤਲਬ ਕਿ ਕ- ਕਹੀਏ ਕਿ ਕੋਈ ਨਹੀਂ, ਹੁਣ ਚੱਲ ਜਾਂਦੇ ਆ, ਕੋਈ ਗੱਲ ਨਹੀਂ। ਹਾਲੇਲੂਇਆ। ਜਿਹੋ ਜਿਹਾ ਸਾਡਾ ਦਿਲ ਹੋਵੇਗਾ, ਉਹੋ ਜਿਹੀ ਖੁਦਾ ਨੇ ਬਰਕਤ ਦੇਣੀ ਆ। ਜੇ ਸਾਡਾ ਦਿਲ ਇਹੋ ਜਿਹਾ ਵੀ ਅਸੀਂ ਉਵੇਂ ਹੀ ਜਾਣਾ ਕਿ ਉਦਾਂ ਹੀ ਜਾ ਕੇ ਬਹਿ ਜਾਵਾਂਗੇ, ਕੋਈ ਗੱਲ ਨਹੀਂ, ਤੇ ਰੱਬ ਨੇ ਉਹੋ ਜਿਹੀ ਝੋਲੀ ਭਰ ਕੇ ਘੱਲਣੀ। ਵਿਚਾਰ ਕਰਕੇ ਜਾਇਓ। ਜੇ ਖੁਸ਼ੀ ਜ਼ਿਆਦਾ ਕਿ ਬੰਦਗੀ ਲੰਘ ਨਾ ਜਾਏ, ਬੰਦਗੀ ਤੇ ਟਾਈਮ ਨਾਲ ਜਾਈਏ, ਤੇ ਖੁਦਾ ਨੇ ਬਰਕਤ ਵੀ ਟਾਈਮ ਨਾਲ ਹੀ ਦੇਣੀ। ਜੇ ਖੁਸ਼ੀ ਇੰਨੀ ਆ ਕਿ ਭਾਵੇਂ ਸਾਡੇ ਲਾਗੇ ਹੀ ਘਰ ਹੁੰਦੇ ਨੇ, ਕਈ ਵਾਰੀ ਦੀਵੇ ਲਾਗੇ ਜ਼ਿਆਦਾ ਹਨੇਰਾ ਹੁੰਦਾ, ਠੀਕ ਹੈ ਨਾ? ਸਮਝ ਗਏ ਹੋ? ਕਿ ਸਾਡੇ ਚਰਚਾਂ ਦੇ ਲਾਗੇ ਘਰ ਹੁੰਦੇ ਤਾਂ ਅਸੀਂ ਦੂਜਿਆਂ ਨਾਲੋਂ ਬੇਟਾਈਮੇ ਹੋ ਜਾਂਦੇ। ਹਾਲੇਲੂਇਆ। ਉਹਨਾਂ ਤੋਂ ਸਗੋਂ ਜ਼ਿਆਦਾ ਛੇਤੀ ਨਿਕਲਣਾ ਚਾਹੀਦਾ।